Le jour de gloire est arrivé.
Tyrannie, l'étendard sanglant élevé, l'étendard.
Khalsa, Waheguru ji ਕੀ ਫਤਿਹ। ਅੱਜ ਅਸੀਂ ਸ਼ੌਂਜ਼ਲੀਜ਼ੇ ਇਕੱਠੇ ਹੋਏ ਸੀ ਸਾਰੇ। ਪਹਿਲੇ ਤੇ ਦੂਜੇ ਸੰਸਾਰਿਕ ਜਿਹੜੀ ਜੰਗ ਹੋਈ ਸੀ, ਉਹਦੇ ਵਿੱਚ ਜਿਹੜੇ ਸਾਡੇ ਭਾਰਤ ਦੇ, ਇੰਡੀਆ ਦੇ ਲੋਕ ਜਿਹੜੇ ਸ਼ਹੀਦ ਹੋਏ ਸੀ ਬ੍ਰਿਟਿਸ਼ ਆਰਮੀ ਦੇ ਕਰਕੇ, ਜਦੋਂ ਕਿ ਹਿਟਲਰ ਨਾਲ ਵਾਰ ਲੱਗੀ ਸੀ। ਅੱਜ ਵੀਰ ਜੀ ਦੇ, ਵਿੱਕੀ ਭਾਈ ਦੇ ਦਾਦਾ ਜੀ ਵੀ ਜਿਹੜੇ ਕਿ ਇਟਲੀ ਦੇ ਵਿੱਚ ਵਾਰ ਲੜ ਕੇ ਗਏ, ਇਹ ਉਹਨਾਂ ਦੀ ਫੋਟੋ ਹੈ। ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ?
ਦਾਦਾ ਜੀ, ਜੀ ਹਰੀ ਸਿੰਘ, ਮੈਂ ਆਪਣੇ ਦਾਦਾ ਜੀ ਦੇ ਨਾਮ ਤੇ ਆਪਣੇ ਮੁੰਡੇ ਦਾ ਨਾਮ ਰੱਖਿਆ ਹੈ, ਕਿਉਂਕਿ ਮੈਂ ਇਹਨਾਂ ਨਾਲ ਬੜਾ ਪਿਆਰ ਕਰਦਾ ਸੀਗਾ। ਉਸ ਟਾਈਮ ਇਹਨਾਂ ਨੂੰ ਸ਼ਰਧਾਂਜਲੀ ਅੱਜ ਇੱਥੇ ਦਿੱਤੀ ਗਈ ਹੈ ਤੇ ਉਸ ਟਾਈਮ ਬਹੁਤ ਹੀ ਵੱਡੇ, ਬਹੁਤ ਹੀ ਉੱਚੇ ਨੌਜਵਾਨ ਬੰਦੇ ਸੀਗੇ। ਇਹਨਾਂ ਦੇ ਨਾਲ ਨਾਲ ਹੋਰ ਵੀ ਬਹੁਤ ਜਣਿਆਂ ਨੂੰ ਸ਼ਰਧਾਂਜਲੀ ਦਿੱਤੀ ਗਈ। ਅੱਜ ਦੇ ਟਾਈਮ ਤੇ ਇਦਾਂ ਦੇ ਪ੍ਰੋਗਰਾਮ ਹੋਰ ਹੁੰਦੇ ਰਹਿਣ ਤੇ ਸਿੱਖ ਕੌਮ ਨੂੰ ਇਦਾਂ ਚੜ੍ਹਦੀ ਕਲਾ ਦੇ ਵਿੱਚ ਤਰੱਕੀਆਂ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਕੁਲਵਿੰਦਰ ਸਿੰਘ France ਤੋਂ। ਕੱਲ੍ਹ ਜੋ ਬੀਤੇ ਦਿਨ ਐਤਵਾਰ ਨੂੰ ਸ਼ੌਂਜ਼ਲੀਜ਼ੇ ਪਹਿਲੇ ਤੇ ਦੂਸਰੇ ਜਿਹੜੀ ਸੰਸਾਰਿਕ ਯੁੱਧ ਹੋਇਆ, ਉਹਦੇ ਵਿੱਚ ਜਿਹੜੇ ਭਾਰਤੀ ਪੰਜਾਬੀ ਭਾਈਚਾਰੇ ਦੇ ਜਾਂ ਸਾਰੇ ਭਾਈਚਾਰੇ ਦੇ ਜਿਹੜੇ ਲੋਕ ਜਿਨ੍ਹਾਂ ਨੇ, ਉਹ ਫੌਜੀਆਂ ਨੇ ਸ਼ਹਾਦਤ ਦਾ ਜਾਮ ਪੀਤਾ, ਉਹਨਾਂ ਦਾ ਇੱਕ ਦਿਨ ਮਨਾਇਆ ਗਿਆ, ਜਿਹਦੇ ਵਿੱਚ France ਦੀ ਸਰਕਾਰ ਦੇ ਕੁਝ ਨੁਮਾਇੰਦੇ ਤੇ ਸਾਡੇ ਵੀਰ ਰਣਜੀਤ ਸਿੰਘ, ਜੋ ਕਿ ਡਿਪਟੀ ਮੇਅਰ ਨੇ ਬੋਬੀਨੀ ਸ਼ਹਿਰ ਦੇ, ਉਹਨਾਂ ਨੇ ਸ਼ਿਰਕਤ ਕੀਤੀ ਤੇ ਸਾਡੇ ਬੋਬੀਨੀ ਗੁਰੂ ਘਰ ਤੋਂ, ਲਬੁਰਜੇ ਗੁਰੂ ਘਰ ਤੋਂ ਹੋਰ ਸੰਗਤਾਂ ਉੱਥੇ ਪਹੁੰਚੀਆਂ, ਜਿਨ੍ਹਾਂ ਨੇ ਉਹਨਾਂ ਸ਼ਹੀਦਾਂ ਨੂੰ ਨਮਨ ਕੀਤਾ ਤੇ ਸ਼ਰਧਾਂਜਲੀ ਭੇਟ ਕੀਤੀ। ਮੈਂ ਉਮੀਦ ਕਰਦਾ ਕਿ ਜਿਹੜੇ ਸਾਡੇ ਦੇਸ਼ ਦੇ ਉਹ ਲੋਕ ਨੇ ਜਿਨ੍ਹਾਂ ਨੇ ਬ੍ਰਿਟਿਸ਼ ਆਰਮੀ ਦੇ ਵਿੱਚ ਸਾਡੇ ਇਹਨਾਂ ਦੇਸ਼ਾਂ ਨੂੰ ਬਚਾਉਣ ਲਈ ਹਮੇਸ਼ਾ ਤਤਪਰ ਰਹੇ ਤੇ ਸੰਘਰਸ਼ ਕੀਤਾ, ਉਹਨਾਂ ਨੂੰ ਕਦੀ ਵੀ ਨਾ ਭੁੱਲਿਆ ਜਾਵੇ। ਸੋ ਸਾਰੇ ਸੰਸਾਰ 'ਚ ਇੱਕ ਬਹੁਤ ਵਧੀਆ ਮੈਸੇਜ ਜਾਂਦਾ ਹੈ ਕਿ ਇਹਨਾਂ ਯੁੱਧਾਂ ਦੇ ਵਿੱਚ ਕਿਸੇ ਨੇ ਕੁਝ ਨਹੀਂ ਖੱਟਿਆ, ਸ਼ਹੀਦੀਆਂ ਹੀ ਪ੍ਰਾਪਤ ਕੀਤੀਆਂ। ਔਰ ਮੇਰੀ ਕੋਸ਼ਿਸ਼ ਹੈ ਕਿ ਜੋ ਹੁਣ ਵੀ ਅੱਜ ਸੰਸਾਰ ਦੇ ਵਿੱਚ ਜਿਹੜੇ ਵੱਡੇ ਯੁੱਧ ਲੱਗਣ ਦੀ ਦੁਬਾਰਾ ਆਸਾਰ ਹੈ, ਉਹ ਨਾ ਹੋਣ। ਪਰਮਾਤਮਾ ਕਰੇ ਸਾਰੇ ਬੰਨੇ ਠੰਡ ਵਰਤਾਈ ਹੋਵੇ ਔਰ ਹਮੇਸ਼ਾ ਇਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਰਹੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
Venez les enfants.